ਭਾਬੀ, ਮੈਂ ਤੁਹਾਡੇ ਪੈਰੀਂ ਪੈਂਦੀ ਆ, ਨਾ ਬੋਲੋ ਇੰਨਾ। ਜੋ ਹੋਇਆ ਉਹਨੂੰ ਮਿੱਟੀ ਪਾ ਦਿਓ।
ਮਿੱਟੀ ਪਾ ਦੋ? ਮੇਰਾ ਵੱਸ ਚੱਲੇ ਨਾ ਤੇ ਮੈਂ ਤੈਨੂੰ ਜਾ ਕੇ ਨਾ ਨਹਿਰ ਦੇ ਵਿੱਚ ਧੱਕਾ ਲਾ ਦਾਂ ਜਾਂ ਕਿਸੇ ਨੂੰ ਕਹਿ ਕੇ ਧੱਕਾ ਮਰਵਾ ਦਾਂ।
ਹਾਏ ਹਾਏ, ਬੇਸ਼ਰਮੇ, ਤੈਨੂੰ ਸ਼ਰਮ ਨਹੀਂ ਆਈ ਇੱਥੇ ਆਉਂਦੀ ਨੂੰ?
ਭਾਬੀ, ਤੈਨੂੰ ਸਾਰਾ ਕੁਝ ਪਤਾ ਨਾ, ਬੰਦੇ ਕੋਲੋਂ ਗਲਤੀ ਹੋ ਜਾਂਦੀ ਹੈ, ਪਰ ਹੁਣ ਉਹਨੂੰ ਇੰਨੀ ਵੀ ਨਾ ਸਜ਼ਾ ਦਿਓ ਕਿ ਉਹ ਕਿਸੇ ਮਾਫੀ ਦੇ ਲਾਇਕ ਨਾ ਹੋਵੇ ਕਿਸੇ ਅੱਗੇ, ਦੱਸੋ।
ਉਹ ਗਲਤੀ ਤੇ ਗੁਨਾਹ 'ਚ ਫਰਕ ਹੁੰਦਾ। ਤੂੰ ਗੁਨਾਹ ਕਰਕੇ ਗਈ ਆ, ਜ਼ਿੰਦਗੀ ਖਰਾਬ ਕਰਕੇ ਗਈ ਮੇਰੇ ਦਿਓਰ ਦੀ। ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਜਾ ਚੱਲ ਜਾ ਮੇਰੀ ਰਸੋਈ ਚੋਂ ਬਾਹਰ, ਤੂੰ ਫੇਰ ਉੱਥੇ ਦੀ ਉੱਥੇ ਹੀ ਖੜੀ ਆ।
ਪਤਾ ਤੇ ਹੈਗਾ ਭਾਬੀ, ਉਹਨਾਂ ਨੇ ਮੈਨੂੰ ਕਿਸ ਤਰ੍ਹਾਂ ਕਿਵੇਂ ਇੱਥੇ ਖਿਲਾਰਿਆ ਵਾ।
ਵੇਖਿਆ ਨਾ ਕਿੱਦਾਂ ਬੇਸ਼ਰਮਾਂ ਵਾਂਗੂ ਬੋਲੀ ਜਾਂਦੀ ਅੱਗੋਂ, ਹਜੇ ਵੀ ਨੀ ਇਹਨੂੰ ਕਿਤੇ ਹੈਗਾ।
ਮੰਮੀ, ਮੇਰੀ ਗੱਲ ਸੁਣੋ, ਫੋਨ ਆਉਂਦਾ ਕਿਸੇ ਦਾ ਤੇ ਮੈਂ ਨਾ ਗੱਲ ਕਰਕੇ ਇੱਕ ਮਿੰਟ ਆਇਆ ਜੀ।
ਜਾ। ਬੇਸ਼ਰਮ ਹੈ ਕਿਸੇ ਥਾਂ ਦੀ, ਇੰਨਿਆਂ ਦੀ ਜ਼ਿੰਦਗੀ ਖਰਾਬ ਕਰਕੇ ਫੇਰ ਇੱਥੇ ਆਣ ਕੇ ਬਹਿ ਗਈ ਆ।
ਸਹੀ ਕਿਹਾ ਭੈਣ ਤੂੰ, ਇਹਨੂੰ ਨੀ ਮਾਸਾ ਵੀ ਸ਼ਰਮ ਹੈਗੀ। ਪਤਾ ਨੀ ਕਿਹੜੇ ਮੂੰਹ ਨਾਲ ਇੱਥੇ ਆ ਗਈ, ਸਾਡੇ ਕਰਨ ਦੀ ਜ਼ਿੰਦਗੀ ਖਰਾਬ ਕਰਤੀ ਆ। ਪਰ ਪਤਾ ਨੀ ਕਿੱਦਾਂ ਦੀ ਬੇਸ਼ਰਮ ਜਨਾਨੀ ਆ, ਇਹਨੂੰ ਤਾਂ ਸ਼ਰਮ ਨੀ ਆਈ ਕਿ ਤੇ ਇਸ ਦਹਿਲੀਜ਼ 'ਚ ਦੁਬਾਰਾ ਚੜਨ ਲੱਗਿਆ।
ਬੜਾ ਹੌਸਲਾ ਵਾ ਵੈਸੇ ਇਹਦੇ ਵਿੱਚ।
ਸਹੀ ਕਿਹਾ ਭੈਣ ਤੂੰ, ਇੰਨਾ ਹੌਸਲਾ ਨਾ ਇਸ ਜਨਾਨੀ ਦੇ ਵਿੱਚ ਕਿ ਕੋਈ ਰਹਿ ਰੱਬ ਦਾ ਨਾਂ। ਪਰ ਇੱਕ ਗੱਲ ਈ, ਹੁਣ ਜਿੱਥੇ ਗਈ ਆ ਨਾ, ਉਹਨੇ ਚੰਗੀ ਖੁੰਬ ਠੱਪ ਕੇ ਰੱਖੀ ਇਹਦੀ।
ਬਸ ਕਰੋ ਭਾਬੀ।
ਨਹੀਂ, ਹੁਣ ਗਈ ਕਿਹਦੇ ਨਾਲ ਹੈ? ਕਿੱਥੇ?
ਜਿੱਥੇ ਵਿਆਹੀ ਗਈ ਨਵੇਂ ਥਾਂ।
ਕਿਹੜੀ ਨਵੀਂ ਥਾਂ?
ਉਹਨਾਂ ਦੇ ਨਾਲ ਹੀ ਆਈ ਆ। ਮੈਂ ਨਾ ਰਿਸ਼ਤੇਦਾਰਾਂ 'ਚ ਸਾਡੇ ਫੇਰ ਜਾ ਵੜੀ ਆ। ਇੰਨਾ ਨੀ ਪਤਾ ਲੱਗਦਾ ਕਿ ਮੈਂ ਉਹਨਾਂ ਦੀ ਰਿਸ਼ਤੇਦਾਰੀ ਛੱਡਦਾਂ।
ਗਈ ਕਿਹਦੇ ਨਾਲ ਹੈ ਫਿਰ ਹੁਣ?
ਨਿੱਕੀ ਦੇ ਨਾਲ ਜਾਣਾ ਭੈਣ। ਆ ਜਿਹੜੀ ਆਪਣੀ ਨਾਲ ਦੀ ਹਵੇਲੀ ਨੀ ਆ, ਜਿਹਨੂੰ ਇਹ ਖੰਡਰ ਦੱਸਦੀ ਹੁੰਦੀ ਸੀ।
ਅੱਛਾ।
ਉਹ ਹਵੇਲੀ ਵਾਲੇ ਨੀ ਆ, ਸੁੱਖ ਹੋਣੀ।
ਹਾਂ, ਹਾਂ, ਹਾਂ।
ਸੁੱਖ ਨਾਲ ਵਿਆਹੀ ਗਈ ਓ।
ਸੁੱਖ ਨਾਲ ਵਿਆਹੀ ਗਈ? ਹਾਂ।
ਹੋਰ ਕੀ, ਇਹਨੂੰ ਤੇ ਕਿਤੇ ਮਾਸਾ ਸ਼ਰਮ ਹਿਆ ਹੀ ਨਹੀਂ ਆਈ ਹੈਗੀ। ਇਹਨੇ ਸੋਚਿਆ ਸੀ ਕਿ ਮੈਂ ਕਰਨ ਦੀ ਜ਼ਿੰਦਗੀ ਖਰਾਬ ਕਰਕੇ ਨਾ ਇੱਥੋਂ ਚਲ ਜਾਊਂਗੀ ਤੇ ਮੇਰਾ ਭਲਾ ਹੋ ਜਾਣਾ। ਪਰ ਰੱਬ ਵੀ ਨਾ, ਕਹਿੰਦੇ ਹੁੰਦੇ, ਭੋਲੇ ਬੰਦਿਆਂ ਦਾ ਨਾ ਆਪੇ ਹੀ ਬਦਲਾ ਲੈ ਲੈਂਦਾ ਵਾ। ਇਹਨੇ ਸਾਡੇ ਕਰਨ ਦੀ ਬੇਕਦਰੀ ਕੀਤੀ ਸੀ ਨਾ, ਤੇ ਅੱਜ ਦੱਬ ਕੇ ਇਹਦੀ ਉੱਥੇ ਬੇਕਦਰੀ ਹੋਣ ਡਈ ਆ।
ਬਸ ਕਰੋ, ਬਸ ਕਰੋ। ਕਿੰਨਾ ਕੁ ਮੈਨੂੰ ਸੁਣਾਓਗੇ? ਹੋ ਗਈ ਗਲਤੀ ਮੇਰੇ ਕੋਲੋਂ।
ਤੂੰ ਗੱਲਾਂ ਬੜੀਆਂ ਸੋਹਣੀਆਂ ਕੀਤੀਆਂ, ਤੈਨੂੰ ਸੁਣਾ ਰਹੇ ਅਸੀਂ।
ਮੰਨਦੀ ਹਾਂ, ਅੱਜ ਮੈਂ ਆਪਣੀ ਸਾਰੀ ਗਲਤੀ ਮੰਨਦੀ ਹਾਂ, ਪਰ ਇੰਨਾ ਵੀ ਨਾ ਮੈਨੂੰ ਸੁਣਾਓ।
ਇਹ ਗਲਤੀ ਹੈ? ਇਹ ਤੇ ਗੁਨਾਹ ਕਰਤਾ ਹੈ ਤੂੰ।
ਉਹ ਭੋਲੇ ਬੰਦੇ ਦੀ ਜ਼ਿੰਦਗੀ ਖਰਾਬ ਕਰਤੀ ਆ। ਪੁੱਛ ਨਾ ਮੇਰੀਆਂ ਭੈਣਾਂ ਕੋਲੋਂ, ਕਿੰਨਾ ਚਿਰ ਉਹ ਡਿਪਰੈਸ਼ਨ 'ਚ ਰਿਹਾ ਤੇਰੇ ਜਾਣ ਤੋਂ ਬਾਅਦ ਆ, ਕਿੱਦਾਂ ਉਹਨੂੰ ਹੀ ਸਾਂਭਦੇ ਰਹੇ ਆ। ਇਹ ਵਿਚਾਰੀਆਂ ਹੀ ਮੇਰਾ ਸਾਥ ਦਿੰਦੀਆਂ ਰਹੀਆਂ, ਕਿੱਦਾਂ ਉਹਨੂੰ ਰੋਜ਼ ਹਸਪਤਾਲਾਂ 'ਚ ਖੜ ਖੜ ਕੇ ਹੀ ਠੀਕ ਕੀਤਾ ਵਾ। ਤੇ ਤੂੰ ਕਹਿੰਨੀ ਮੇਰੇ ਕੋਲ ਗਲਤੀ ਹੋ ਗਈ? ਬੱਲੇ ਤੇਰੇ।
ਬਸ ਕਰ ਹੁਣ, ਕਿੰਨੀਆਂ ਕੁ ਸੁਣਾਣੀਆਂ ਜੇ ਮੈਨੂੰ, ਕਿੰਨੀਆਂ ਕੁ ਸੁਣਾਣੀਆਂ ਜੇ? ਮਿਲ ਤੇ ਗਈ ਸਜ਼ਾ, ਹੋਰ ਕੀ ਸਜ਼ਾ ਦਵਾਉਣਾ ਚਾਹੁੰਦੇ ਹੋ ਮੈਨੂੰ?
ਰਹਿਣ ਦੇ ਗੁਰਜੀਤ ਭੈਣਾ, ਮੈਂ ਇਹਨੂੰ ਪੁੱਛਦੀ ਆ।
ਨਹੀਂ, ਸਾਰਿਆਂ ਤੋਂ ਸਾਊ ਮੁੰਡਾ ਹੀ ਕਰਨ, ਜਿਹਦੀ ਤੂੰ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ। ਭਾਵੇਂ ਗੁਰਜੀਤ ਨੇ ਅੱਜ ਤੱਕ ਕੋਈ ਆਪਣੇ ਘਰ ਦਾ ਭੇਤ ਨਹੀਂ ਕਿਸੇ ਨੂੰ ਦਿੰਦਾ, ਪਰ ਗੁਰਜੀਤ ਭੈਣ ਨੇ ਫਿਰ ਵੀ ਸਾਡੇ ਨਾਲ ਸਾਰੀਆਂ ਗੱਲਾਂ ਕੀਤੀਆਂ ਕਿ ਤੂੰ ਕੀ ਕੁਛ ਕਰਦੀ ਰਹੀ ਆ। ਆਪ ਤੂੰ ਮਹਾਰਾਣੀਆਂ ਵਾਂਗੂ ਬੈੱਡ ਦੇ ਉੱਤੇ ਲੰਮੇ ਪੈ ਜਾਨੀ ਤੇ ਉਹਨੂੰ ਥੱਲੇ ਲੰਮੇ ਪਾਉਣੀ ਸੀ। ਕੀ ਗੱਲ, ਜੇ ਤੂੰ ਸ਼ਹਿਰ ਦੀ ਹੀ ਤੇ ਆਪਣੇ ਮਾਪਿਆਂ ਨੂੰ ਕਹਿਣਾ ਫਿਰ ਸ਼ਹਿਰ ਦੀ ਲੱਭ ਦੇ। ਕਿਉਂ ਪਿੰਡ 'ਚ ਕਿਸੇ ਦੀ ਜ਼ਿੰਦਗੀ ਖਰਾਬ ਕੀਤੀ ਤੂੰ? ਤੂੰ ਉਹਦੀ ਜ਼ਿੰਦਗੀ ਖਰਾਬ ਕਰਨ ਲੱਗਾ ਤੈਨੂੰ ਇੱਕ ਵਾਰੀ ਨਹੀਂ ਸੋਚਿਆ ਵੀ ਕਿਸੇ ਦੀ ਜ਼ਿੰਦਗੀ ਖਰਾਬ ਨਹੀਂ, ਆਪਣੇ ਮਾਪਿਆਂ ਨੂੰ ਕਹਿਣਾ ਸੀ ਪਹਿਲਾਂ ਹੀ ਸ਼ਹਿਰ 'ਚ ਲੱਭ ਦਿੰਦੇ। ਕਿਉਂ ਤੂੰ ਇੱਥੇ ਪਿੰਡ ਵਿੱਚ ਆਣ ਕੇ ਇਹਨਾਂ ਦੀ ਸਾਰੇ ਦੀ ਜ਼ਿੰਦਗੀ ਖਰਾਬ ਕਰਕੇ ਰੱਖ ਦਿੱਤੀ? ਅੱਧੀ ਰਾਤ ਤੂੰ ਪਾਰਟੀਆਂ ਤੇ ਤੁਰ ਪੈਣੀ ਹਾਂ। ਥੋੜੀ ਬਹੁਤੀ ਸੋਚ ਸ਼ਰਮ ਚਾਹੀਦੀ ਬੰਦੇ ਨੂੰ।
ਭਾਬੀ, ਮੈਂ ਮੰਨਦੀ ਹਾਂ, ਮੇਰੇ ਕੋਲ ਹੋਈਆਂ ਗਲਤੀਆਂ, ਨਾ ਸਮਝੀ ਵਿੱਚ, ਨਾਦਾਨੀਆਂ 'ਚ। ਮੇਰੀ ਉਮਰ ਵੀ ਕੀ ਸੀ, ਕਿਸੇ ਨੂੰ ਕੁਝ ਸਮਝਾਇਆ ਹੀ ਨਹੀਂ ਸੀ। ਮੈਨੂੰ ਮਾਫ ਕਰ ਦਿਓ।
ਆਹ ਤੇ ਗੱਲ ਗਲਤ ਹੈ ਅੰਜੂ, ਤੈਨੂੰ ਮੈਂ ਬਹੁਤ ਸਮਝਾਉਂਦੀ ਰਹੀ ਛੋਟੀ ਭੈਣ ਸਮਝ ਕੇ ਕਿ ਮੰਨ ਜਾ, ਮੰਨ ਜਾ, ਪਰ ਤੂੰ ਹਮੇਸ਼ਾ ਹੀ ਗਲਤ ਕਰਦੀ ਰਹੀ ਸਾਡੇ ਕਰਨ ਨਾਲ।
ਦੇਖੋ ਭਾਬੀ, ਵਿਆਹ ਤੇ ਮੇਰਾ ਸ਼ਹਿਰ 'ਚ ਹੀ ਹੋਇਆ ਨਾ ਹੁਣ, ਮੈਂ ਨਹੀਂ ਪਿੰਡ ਥਾਂ ਰਹਿ ਸਕਦੀ ਸੀ। ਮੇਰਾ ਤੇ ਕਰਨ ਦਾ ਨਾ ਕੋਈ ਸੁਭਾਅ ਮੇਲ ਹੀ ਨਹੀਂ ਪਾਉਣ ਦਿਆ ਸੀ। ਸੋਚ ਬੰਦੇ ਦੀ ਫਰਕ ਹੁੰਦੀ ਹੈ ਨਾ।
ਵੈਸੇ ਜੇ ਮੈਂ ਸੋਚਦੀ ਆ, ਜੇ ਸੁੱਖ ਵੀ ਇਹਨੂੰ ਲਿਆ ਕੇ ਉੱਥੇ ਰੂੜੀ 'ਚ ਸੁੱਟ ਦੇ, ਫੇਰ ਇਹਦਾ ਕੀ ਬਣੇ?
ਨੀ ਭੈਣ, ਇਹ ਵੀ ਗੱਲ ਨਾ ਸੱਚ ਹੋਣ ਹੀ ਵਾਲੀ ਆ। ਕਰਨ ਦੇ ਹੀ ਸੁੱਖ ਹੋਣੀ ਗੱਲਾਂ, ਆ ਜਾਣਾ ਉਹਨਾਂ ਨੇ ਪਿੰਡ ਚ ਇਹਨੂੰ ਲੈ ਕੇ ਵਾਪਸ।
ਹਾਂ ਤੇ ਫੇਰ?
ਬਥੇਰੀ ਦੱਬ ਕੇ ਰੱਖੀ ਉਹਨੇ। ਵੇਖੀ
ਫੇਰ ਹੁਣ ਇਹਨੂੰ ਵੀ ਛੱਡ ਕੇ ਦੂਜੇ ਥਾਂ ਜਾਏਂਗੀ?
ਨਾ ਕਰੋ।
ਵੇਖੀ, ਤੈਨੂੰ ਥੋੜੇ ਦਿਨਾਂ ਚ ਨਾ ਗੋਹੇ ਵਾਲਾ ਟੋਕਰਾ ਦੇ ਸਿਰ ਤੇ ਨਜ਼ਰ ਆਉਣਾ।
ਦੇਖੀ ਗੁਰਜੀਤ, ਹੁਣ ਇਹਨੇ ਕਿੱਦਾਂ ਸਲਵਾਰ ਤਾਂਹ ਕਰਕੇ, ਸਿਰ ਤੇ ਗੋਹਾ ਪੱਥ ਕੇ ਕਿੱਦਾਂ ਤੁਰੀ ਆਊਗੀ।
ਸਹੀ ਕਿਹਾ ਭੈਣ ਤੂੰ।
ਹੁਣ ਇਹਦੀ ਸ਼ਕੀਨੀ ਕਿੱਥੇ ਜਾਊਗੀ?
ਵੇਖ, ਹੁਣ ਤੇ ਸਿਰ ਤੇ ਚੁੰਨੀ ਵੀ ਆ, ਵੇਖੀ ਤੂੰ ਹੁਣ ਤਮਾਸ਼ੇ ਰੋਜ਼।
ਹੁਣ ਹਿੱਲਾਂ ਕਿੱਥੋਂ ਪਾਊਗੀ? ਸਿਰ ਤੇ ਗੋਹਾ ਪਾਥੀ ਚੱਕ ਕੇ ਕੀ ਕਰੂਗੀ?
ਚੱਲ ਭੈਣ, ਕੋਈ ਨਹੀਂ, ਆਪਾਂ ਰੋਜ਼ ਇਹਦੀ ਨਾ ਫਿਲਮ ਵੇਖਿਆ ਕਰਾਂਗੇ।
ਹਾਂ, ਹੁਣ ਤੇ ਰੋਜ਼ ਫਿਲਮ ਬਣਨੀ ਇਹਦੀ।
ਬੇਇੱਜ਼ਤੀ ਆਇਆ ਮਜ਼ਾ? ਚੱਲ ਚੱਲ ਜਾ ਹੁਣ ਇੱਥੋਂ ਬਾਹਰ, ਮੈਨੂੰ ਰੋਟੀ ਪਾਣੀ ਕਰਨ ਦੇ। ਤੈਨੂੰ ਪਤਾ ਨਾ ਕਰਨ ਦਾ ਪਤਾ ਕਿੰਨਾ ਮਾੜਾ ਹਾਲ ਹੋਇਆ ਵਾ, ਉਹਦੀਆਂ ਚੀਕਾਂ ਨਿਕਲੀਆਂ ਚੀਕਾਂ, ਤੇ ਉਹ ਕਿੰਨੇ ਕਢਾਈਆਂ? ਤੂੰ ਨਿਕਲ ਜਾ ਇੱਥੋਂ ਮੇਰੀ ਰਸੋਈ ਚੋਂ ਬਾਹਰ। ਚੱਲ ਮੈਂ ਰੋਟੀ ਪਾਣੀ ਬਣਾਵਾਂ।
ਮੰਮੀ, ਉਹ ਕਹਿੰਦੇ ਸੀ ਮੈਂ ਆਪੇ ਬਣਾ ਲੈਣੀ ਸਬਜ਼ੀ, ਕੋਈ ਗੱਲ ਨਹੀਂ, ਬੈਠ ਜਾ।
ਗੁਰਜੀਤ ਪੁੱਤ, ਤੂੰ ਸਬਜੀ ਸੁਬਜੀ ਰਹਿਣ ਦੇ, ਆਪਾਂ ਨਾ ਘਰੇ ਜਾਣਾ ਹੁਣ। ਤੇ ਨਾਲੇ ਉਹ ਤੇਰੀਆਂ ਆਈਆਂ ਸੀ ਸਹੇਲੀਆਂ।
ਚਾਚੀ ਜੀ, ਕੋਈ ਨਹੀਂ, ਰੋਟੀ ਖਾ ਕੇ ਜਾਇਓ।
ਨਹੀਂ, ਨਹੀਂ।
ਸਬਜ਼ੀ ਬਣ ਗਈ, ਬਸ ਫੁਲਕੇ ਲੱਗੀ ਬਣਾਉਣ ਮੈਂ।
ਰੋਟੀ ਨਹੀਂ ਖਾਣੀ, ਹਨੇਰਾ ਹੋਣ ਡਿਆ। ਕੋਈ ਨਹੀਂ, ਤੈਨੂੰ ਪਤਾ ਘਰ ਬੂਹਾ ਖੁੱਲਾ ਨਹੀਂ ਛੱਡਣ ਦਾ ਸਮਾਂ ਹੈਗਾ।
ਤੇ ਉਹ ਸੁੱਖ ਤੇ ਕਹਿਣ ਦੇ ਅਸੀਂ ਰਹਿਣਾ ਵਾ ਅੱਜ।
ਨਹੀਂ ਨਹੀਂ, ਕੋਈ ਨਹੀਂ, ਤੇ ਆਪਾਂ ਚੱਲ ਜਾਣਾ ਵਾ। ਤੇ ਨਾਲੇ ਉਹ ਤੇਰੀਆਂ ਸਹੇਲੀਆਂ ਸੀ ਜਿਹੜੀਆਂ ਆਈਆਂ ਸੀ?
ਮੰਮੀ ਛੱਡ, ਸਹੇਲੀਆਂ ਨਹੀਂ ਸਹੇਲੀਆਂ ਸੀ। ਜਿਹੜੀ ਮੇਰੀ ਗੱਲ ਸੁਣੇ, ਜੱਗ ਜ਼ਹਿਰ ਕਰਨਾ ਸੀ ਨਾ, ਉਹ ਇਹਨੇ ਕਰਤਾ। ਚੱਲ ਬਾਹਰ ਨਿਕਲ ਇੱਥੋਂ। ਚੱਲ ਮੰਮੀ, ਆਪਾਂ ਘਰ ਜਾਣਾ ਅਗਲੇ ਵਾਪਸ।
ਮੈਂ ਕੀ ਕੀਤਾ?
ਤੂੰ ਬਕਵਾਸ ਨਾ ਕਰ ਮੇਰੇ ਨਾਲ ਜਦੀ।
ਮੰਮੀ, ਮੈਂ ਕੀ ਕੀਤਾ ਵਾ?
ਤੇਰੇ ਨਾਲ ਵੇਖੀ ਕਿੱਦਾਂ ਛੱਡਦਾ।
ਸੁੱਖ, ਕੀ ਗੱਲ, ਪੀ ਕੇ ਆਇਆ?
ਮੰਮੀ, ਇਹ ਗੱਲ ਮੈਂ ਨਹੀਂ ਦੱਸਦੀ ਪੀਤੀ ਆ ਨਹੀਂ ਪੀਤੀ, ਤੂੰ ਬਾਹਰ ਚੱਲ, ਅੱਜ ਵੇਖੀ ਮੈਂ ਤਾਂ ਹਾਲ ਕੀ ਕਰਦਾ ਇਹਦਾ।
ਤੂੰ ਤੇ ਕਹਿੰਦਾ ਮੈਂ ਰੋਟੀ ਖਾ ਕੇ ਜਾਣਾ ਵਾ।
ਤੂੰ ਮੰਮੀ ਛੱਡ, ਜਿਹੜੇ ਇਹਨੇ ਮੈਨੂੰ ਪਰੌਂਠੇ ਖਵਾਉਣੇ ਨਾ ਪਿੰਡ ਚੋਂ, ਇਹਨੇ ਮੈਨੂੰ ਖਵਾਤੇ ਆ। ਇਹਦਾ ਤਾਂ ਮੈਂ ਜਲੂਸ ਕੱਢਦਾ ਜਿਹੜਾ ਮੈਨੂੰ ਇੱਥੇ ਆ ਕੇ ਜਲੂਸ ਕੱਢਿਆ ਇਹਨੇ ਮੇਰਾ।
ਮੰਮੀ, ਮੈਂ ਕੀ ਕੀਤਾ? ਮੈਂ ਤਾਂ ਕੁਝ ਨਹੀਂ ਕੀਤਾਗਾ।
ਇਹ ਭਾਬੀ ਨਾ ਨਾ ਹੁੰਦੀ ਇੱਥੇ, ਤੈਨੂੰ ਮੈਂ ਦੱਸ ਦੇਣਾ ਸੀ ਪਤਾ 2 ਮਿੰਟ 'ਚ। ਹੁਣ ਪਿੱਛੇ ਨਾ ਲੋਕ, ਤੇਰੀ ਜਿਹੜੀ ਕਰਤੂਤ ਆ ਨਾ ਸਾਰੀ ਜੱਗ ਜ਼ਹਿਰ ਹੋ ਗਈ ਉਹ, ਮੈਨੂੰ ਮਿੰਟ ਮਿੰਟ ਦੀ ਹਰ ਇੱਕ ਗੱਲ ਨਾ ਪਤਾ ਲੱਗ ਗਈ ਉਹ। ਚੱਲ ਮੰਮੀ, ਮੈਂ ਗੱਡੀ ਕੱਢਣ ਲੱਗਾ ਵਾਂ, ਚਲਾ।
ਚੱਲ।
ਖਲੋਤੀ ਇੱਥੇ ਹੁਣ ਜਾ, ਮੈਨੂੰ ਲੱਗਦਾ ਉਹਨੂੰ ਸਭ ਕੁਝ ਪਤਾ ਲੱਗ ਗਿਆ। ਕਰਨ ਨੇ ਨਹੀਂ, ਕਰਨ ਤੇ ਨਹੀਂ ਦੱਸ ਸਕਦਾ ਉਹਨੂੰ, ਮੇਰਾ ਦਿਓਰ ਇਹੋ ਜਿਹਾ ਨਹੀਂਗਾ। ਬਾਹਰ ਗਿਆ ਸੀ ਨਾ ਗੇੜੀ ਲਾਉਣ ਪਿੰਡ ਦੀ, ਕਿਸੇ ਨਾ ਕਿਸੇ ਨੇ ਤੇ ਦੱਸ ਹੀ ਦਿੱਤਾ ਹੋਣਾ, ਬਥੇਰੇ ਦੱਸਣ ਵਾਲੇ। ਜਾ, ਜਾ ਕੇ ਤੇ ਜੀ ਆਪਣੀ ਸ਼ਹਿਰੀ ਜ਼ਿੰਦਗੀ ਬੇਕਦਰੀ ਵਾਲੀ।
ਮੇਰੇ ਬਚਪਨ ਦਾ ਯਾਰ ਸੀ, ਮੈਨੂੰ ਪਤਾ ਹੁਣ ਉਹਦੀ ਵੀ ਜ਼ਿੰਦਗੀ ਨਰਕ ਕਰ ਦੇਣੀ ਆ।
ਉਹ ਨਹੀਂ, ਇਦਾਂ ਨਹੀਂ ਹੁੰਦਾ ਕਰਨ ਮੇਰੇ ਵੀਰ, ਮੈਨੂੰ ਪਤਾ ਹੀ ਸੀ ਅੱਜ ਇਹ ਕੁਛ ਹੋਣਾ ਹੀ ਹੋਣਾ। ਮੈਂ ਬੜੀ ਕੋਸ਼ਿਸ਼ ਕੀਤੀ ਸੀ ਕਿ ਤੇਰਾ ਸਾਹਮਣਾ ਅੰਜੂ ਦੇ ਨਾਲ ਨਾ ਹੋਵੇ, ਪਰ ਤੈਨੂੰ ਸੁੱਖ ਦੀ ਆਦਤ ਦਾ ਤੇ ਪਤਾ ਹੀ ਆ ਨਾ, ਉਹ ਵੀ ਜਿੱਦੇ ਹੀ ਪੈ ਗਿਆ ਕਿ ਮੈਂ ਕਰਨ ਨੂੰ ਮਿਲ ਕੇ ਹੀ ਜਾਣਾ ਵਾ ਤੇ ਅੜ ਕੇ ਬੈਠਾ ਰਿਹਾ। ਮੈਂ ਬੜੀ ਕੋਸ਼ਿਸ਼ ਕੀਤੀ ਇਹਨਾਂ ਨੂੰ ਭੇਜਣ ਦੀ। ਤੇ ਮੇਰੀ ਗੱਲ ਸੁਣ, ਜਿਹੜੇ ਤੂੰ ਕਹਿੰਦਾ ਨਾ ਉਹਦੀ ਵੀ ਜ਼ਿੰਦਗੀ ਖਰਾਬ ਹੋ ਗਈ, ਉਹਦੀ ਜ਼ਿੰਦਗੀ ਨਹੀਂ ਖਰਾਬ ਹੁੰਦੀ। ਵੇਖੀ, ਉਹਨੂੰ ਤਾਂ ਹੁਣ ਨਾ ਰੱਬ ਨੇ ਸਮਝ ਲਾ ਕਿ ਉਹਦੇ ਘਰ ਭੇਜ ਕੇ ਨਾ ਉਹਨੂੰ ਤੇ ਸਾਡਾ ਬਦਲਾ ਲੈਣ ਦਿਆ ਰੱਬ ਉਹਦੇ ਕੋਲ। ਜਿੱਦਾਂ ਉਹਨੇ ਸਾਡੀ ਜ਼ਿੰਦਗੀ ਖਰਾਬ ਕੀਤੀ ਨਾ, ਤੇਰੀ ਜ਼ਿੰਦਗੀ ਨਰਕ ਬਣਾਈ ਸੀ ਨਾ, ਉਸੇ ਤਰ੍ਹਾਂ ਹੀ ਹੁਣ ਉਹਦੀ ਜ਼ਿੰਦਗੀ ਵੀ ਇੱਕ ਹਿਸਾਬ ਨਾਲ ਨਰਕ ਹੀ ਬਣੀ ਹੋਈ ਆ। ਕਿਹਦੇ ਘਰ ਗਈ ਆ ਉਹ? ਸੁੱਖ ਦੇ ਘਰ ਗਈ ਆ। ਤੈਨੂੰ ਤਾਂ ਪਤਾ ਹੀ ਆ ਸੁੱਖ ਦਾ, ਉਹਦੀਆਂ ਆਦਤਾਂ ਦਾ, ਉਹ ਕਿਸੇ ਦੇ ਥੱਲੇ ਦੱਬ ਕੇ ਨਹੀਂ ਰਹਿੰਦਾ, ਉਹ ਦਬਾ ਕੇ ਰੱਖਦਾ ਅਗਲੇ ਨੂੰ। ਬਸ ਉਹ ਕੁਛ ਹੀ ਹੋਣ ਦਿਆ ਹੁਣ ਉਹਦੇ ਨਾਲ ਵੀ।
ਵੀ ਅੰਜੂ ਨੂੰ ਮੈਂ ਤੇ ਪਿਆਰ ਕੀਤਾ ਨਾ, ਜੇ ਉਹਨੇ ਨਹੀਂ ਕੀਤਾ ਤੇ ਮੈਂ ਨਹੀਂ ਚਾਹੁੰਦਾ ਕਿ ਉਹਦੀ ਜ਼ਿੰਦਗੀ ਨਰਕ ਬਣੇ।
ਬਸ ਕਰ, ਤੂੰ ਹਜੇ ਵੀ ਅੰਜੂ ਅੰਜੂ ਕਰਦਾ ਵਾ। ਛੱਡ ਦੇ ਉਹਦਾ ਨਾਂ ਲੈਣਾ ਹੁਣ, ਛੱਡ ਦੇ। ਉਹਦੀ ਜ਼ਿੰਦਗੀ 'ਚ ਜੋ ਹੁੰਦਾ ਨਾ ਹੋਣ ਦੇ ਹੁਣ। ਉਹ ਜਿਹੜੇ ਕਹਿੰਦੀ ਸੀ ਨਾ ਔਰ ਨਾਲ ਦੀ ਹਵੇਲੀ ਨੂੰ ਖੰਡਰ ਖੰਡਰ ਹਨਾ, ਉੱਥੇ ਹੁਣ ਉਹ ਗੋਹਾ ਚੁੱਕਦੀ ਤੈਨੂੰ ਨਜ਼ਰ ਆਇਆ ਕਰੂਗੀ। ਤੂੰ ਚਿੰਤਾ ਨਾ ਕਰ ਹੁਣ, ਚੱਲ ਆਪਾਂ ਘਰ ਨੂੰ ਚੱਲੀਏ, ਚੱਲ।
ਪੁੱਤ, ਕਰ ਲਿਆ ਬਿਸਤਰਾ ਤੈਅ?
ਹਾਂਜੀ, ਬਸ ਕਰਦੀ ਪਈ ਹਾਂ।
ਚਲ ਆ ਕਰ ਲੈ ਤੇ ਉਧਰ ਮੇਰਾ ਰਹਿਣ ਦੀ ਤੂੰ।
ਤੇ ਸੋਣਾ ਨਹੀਂ ਮੰਮੀ? ਦੱਸੋ, ਮੈਂ ਗਰਮ ਪਾਣੀ ਦੀ ਬੋਤਲ ਰੱਖ ਦਾਂਗੀ ਨਾ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਮੇਰੀ ਨਾ ਟੈਨਸ਼ਨ ਲੈ।
ਤੇ ਇਹ ਆਏ ਨਹੀਂ ਅਜੇ ਤੱਕ।
ਉਹਦੀ ਨਾ ਤੂੰ ਟੈਨਸ਼ਨ ਲੈ, ਦਫਾ ਕਰ, ਉਹ ਪੀਣ ਡੱਫਣ ਚਲ ਗਿਆ ਹੋਣਾ। ਪੁੱਤ, ਕੀ ਗੱਲ, ਜਦੋਂ ਬਾਹਰ ਗਏ ਹੋ ਉਦੋਂ ਕੋਈ ਗੱਲ ਹੋਈ ਆ? ਇਹ ਬੜਾ ਬੋਲਣ ਡਿਆ ਸੀ, ਉਹ ਸ਼ਰਾਬ ਪੀਣ ਡੱਫਣ ਫੇਰ ਚੱਲ ਗਿਆ, ਰਾਤ ਵੀ ਬੜਾ ਬੋਲਦਾ ਰਿਹਾ, ਗਾਲ ਮੰਦਾ ਕੱਢਦਾ ਰਿਹਾ। ਪੁੱਤ, ਕੋਈ ਬਾਹਰ ਗੱਲ ਹੋਈ ਸੀ? ਤੂੰ ਕੁਛ ਕਿਹਾ ਉਹਨੂੰ?
ਮੰਮੀ, ਮੈਂ ਕੋਈ ਗੱਲ ਕਰਨੀ ਤੁਹਾਡੇ ਨਾਲ।
ਹਾਂ।
ਮੇਰੀ ਗੱਲ ਸੁਣੋਗੇ ਨਾ ਤੁਸੀਂ?
ਆਹੋ ਪੁੱਤ, ਸੁਣਾਂਗੀ, ਦੱਸ, ਤੂੰ ਮੇਰੀ ਧੀ ਆ, ਦੱਸ ਤੂੰ ਮੈਨੂੰ।
ਮੰਮੀ, ਇਨਸਾਨ ਕੋਲੋਂ ਗਲਤੀ ਹੋ ਜਾਂਦੀ ਹੈ ਨਾ।
ਪੁੱਤ, ਮੇਰੇ ਵੱਲ ਮੂੰਹ ਕਰਕੇ ਗੱਲ ਕਰ, ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਮੈਂ ਬੈਠੀ ਆ ਨਾ।
ਵੇਖੋ ਮੰਮੀ, ਮੇਰੇ 'ਚ ਵੀ ਨਿਆਣ ਮੱਤ ਸੀ।
ਹਾਂ।
ਮੈਨੂੰ ਨਾ ਸਮਝੀ ਸੀ, ਕੋਈ ਸਮਝਾਉਣ ਵਾਲਾ ਨਹੀਂ ਸੀ। ਲਾਡਾਂ ਨਾਲ ਪਲੀ ਆ।
ਹਾਂ।
ਗਲਤੀਆਂ ਹੋ ਜਾਂਦੀਆਂ ਬੰਦੇ ਕੋਲੋਂ।
ਕੋਈ ਗੱਲ ਨਹੀਂ ਪੁੱਤ, ਹੋ ਜਾਂਦੀਆਂ ਗਲਤੀਆਂ।
ਮੰਮੀ, ਮੈਂ ਉਹ ਪਿੰਡ ਨਹੀਂ ਜਾਣਾ ਵਾਪਸ।
ਕੋਈ ਨਹੀਂ ਪੁੱਤ, ਤੂੰ ਜਿੱਦਾਂ ਕਹੇਂਗੀ ਨਾ। ਤੂੰ ਪੁੱਤ, ਉੱਥੇ ਕੋਈ ਗੱਲ ਹੋਈ ਪਿੰਡ?
ਹਾਂ ਮੰਮੀ।
ਕੀ ਪੁੱਤ?
ਜਿੱਥੇ ਮੈਂ ਪਹਿਲੀ ਜਗ੍ਹਾ ਵਿਆਹੀ ਸੀ ਨਾ,
ਹਾਂ।
ਇਹ ਉਹੀ ਕਰਨ ਦਾ ਘਰ ਹੈ।
ਇਹ ਉਹੀ ਪਿੰਡ ਆ ਪੁੱਤ ਕਰਨ।
ਮੈਂ ਕੁਝ ਇਹੋ ਜਿਹਾ ਨਹੀਂ ਕੀਤਾ ਜਿੰਨੇ ਮੇਰੇ ਤੇ ਇਲਜ਼ਾਮ ਲੱਗਦੇ ਪਏ ਨੇ। ਬਸ ਮੈਨੂੰ ਉੱਥੋਂ ਦੀ ਰਹਿਣੀ ਸਹਿਣੀ ਨਹੀਂ ਪਸੰਦ। ਪਤਾ ਤੇ ਹੈ ਨਾ ਮੈਂ ਪਿੰਡ ਕਿਉਂ ਨਹੀਂ ਰਹਿਣਾ ਚਾਹੁੰਦੀ, ਐਸੇ ਕਰਕੇ ਮੇਰੇ ਕੋਲ ਨਹੀਂ ਸੀ ਰਿਹਾ ਜਾਂਦਾ। ਮੈਂ ਕੋਈ ਮਾੜਾ ਨਹੀਂ ਕੀਤਾ, ਬਸ ਹਰ ਗਲਤੀ ਮੈਂ ਤਾਂ ਜਿਵੇਂ ਗੱਲ।
ਚੱਲ ਗੱਲ ਮਾੜੀ ਆ, ਪਰ ਪੁੱਤ ਛੱਡ, ਮੈਂ ਸਾਰਾ ਕੁਝ ਸੁਣਨਾ ਨਹੀਂ ਚਾਹੁੰਦੀ। ਕੋਈ ਗੱਲ ਨਹੀਂ, ਮਿੱਟੀ ਪਾ ਤੂੰ ਇਹਨਾਂ ਗੱਲਾਂ ਤੇ। ਤੇ ਪੁੱਤ ਮੇਰੀ ਸੁਣ ਗੱਲ, ਉਹ ਹੁਣ ਗਿਆ ਬਾਹਰ, ਪੀ ਪੂ ਕੇ ਆਊਗਾ। ਪੁੱਤ ਤੂੰ ਬੋਲੀ ਨਾ ਮੇਰੀ ਧੀ ਕੁਛ, ਉਹਨੂੰ ਨਾ ਜ਼ਿਆਦਾ ਬੋਲਣਾ ਪਸੰਦ ਨਹੀਂ। ਜਦੋਂ ਆਊਗਾ ਨਾ, ਬੂਹਾ ਖੜਕਾਊਗਾ ਨਾ, ਮੈਨੂੰ ਦੱਸ ਦੀ ਪੁੱਤ, ਮੈਂ ਆਪੇ ਉੱਠ ਕੇ ਬੂਹਾ ਖੋਲ ਦਾਂਗੀ।
ਠੀਕ ਹੈ ਮੰਮੀ, ਪਰ ਮੰਮੀ ਇਹ ਕਲੇਸ਼ ਕਿਵੇਂ ਖਤਮ ਹੋਏਗਾ ਹੁਣ?
ਵੇਖ ਅੰਜੂ, ਸੁੱਖ ਨਾ ਦਿਲ ਦਾ ਨਹੀਂ, ਤੂੰ ਨਾ ਵੇਖ ਉਹਨੂੰ ਨਾ ਜ਼ਿਆਦਾ ਨਾ ਲੇਪੀ ਪੋਚੀ ਪੁੱਤ ਉਹਨੂੰ ਪਸੰਦ ਨਹੀਂ। ਵੇਖ ਨਾ ਉਹਦੇ ਦਿਲ 'ਚ ਥੋੜੀ ਜਗ੍ਹਾ ਬਣਾਉਣੀ ਪੈਣੀ ਪੁੱਤ, ਉਹ ਤੈਨੂੰ ਮੈਂ ਦੱਸਦੀ ਆ। ਉਹਨੂੰ ਨਾ ਘਰੇਲੂ ਕੁੜੀਆਂ ਪਸੰਦ ਆ, ਸੋਹਣਾ ਰੋਟੀ ਪਾਣੀ ਬਣਾ, ਘਰ ਦਾ ਕੰਮ ਕਰ, ਉਹਦੀ ਮਾਂ ਦੀ ਸੇਵਾ ਕਰ, ਉਹਦੇ ਅੱਗੇ ਪਿੱਛੇ ਜੀ ਜੀ ਕਰ ਪੁੱਤ। ਐਡਾ ਮਾੜਾ ਨਹੀਂ ਹੈਗਾ ਮੇਰਾ ਪੁੱਤ। ਕੋਈ ਗੱਲ ਨਹੀਂ, ਤੈਨੂੰ ਜ਼ਿਆਦਾ ਘਬਰਾਉਣ ਦੀ ਕੋਈ ਲੋੜ ਨਹੀਂ ਪੁੱਤ, ਮੈਂ ਬੈਠੀ ਆ ਨਾ, ਸਭ ਠੀਕ ਹੋ ਜਾਣਾ।
ਠੀਕ ਹੈ ਮੰਮੀ, ਜਿਵੇਂ ਕਹਿੰਦੇ ਉਦਾਂ ਕਰ ਲੈਣੀ ਆ।
ਹਾਂ, ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਤੇ ਮਿੱਟੀ ਪਾ ਪੁੱਤ ਤੂੰ।
ਤੁਸੀਂ ਸਮਝਾ ਦੋਗੇ ਨਾ ਇਹਨਾਂ ਨੂੰ?
ਹਾਂ ਪੁੱਤ, ਮੈਂ ਸਮਝਾਉਂਗੀ। ਦੱਸ ਤੈਨੂੰ ਯਕੀਨ ਕਿਉਂ ਨਹੀਂ ਆਉਂਦਾ ਮੇਰੇ ਤੇ?
ਠੀਕ ਹੈ ਮੰਮੀ।
ਹਾਂ, ਤੂੰ ਨਹੀਂ ਕੋਈ ਫਿਕਰ ਕਰਨਾ।
ਠੀਕ।
ਕਿੱਥੇ ਗਈ? ਮੇਰੀ ਗੱਲ ਸੁਣ। ਹੈਂ ਤੇਰਾ ਭੈਣ ਚੋਦੇ, ਮੈਂ ਸਾਰੇ ਕਿਤੇ ਪਿੰਡ ਚ ਤੂੰ ਮੇਰਾ ਜਲੂਸ ਕਢਾ ਕੇ ਰੱਖਿਆ ਆ। ਫੜ ਭੈਣ ਚੋ, ਉੱਥੇ ਲੰਮੇ ਪੈ, ਮੇਰੇ ਬੈੱਡ ਤੇ ਨਹੀਂ ਚੜਨਾ।
ਮੈਂ ਕੀ ਕੀਤਾ ਵਾ?
ਮੇਰੇ ਨਾਲ ਬਕਵਾਸ ਨਾ ਕਰ, ਤੇਰੇ ਇਧਰੋਂ ਮੈਂ ਚੰਡ ਛਣ। ਚੱਲ ਇਧਰੋਂ, ਚੱਲ ਉੱਥੇ।
ਏਦਾਂ ਕਿਉਂ ਕਰਨ ਦੇ ਹੋ?
ਚੱਲ ਲੰਮੇ ਪਾ ਉੱਥੇ।
ਮੈਂ ਮੰਮੀ ਨੂੰ ਬੁਲਾ ਲੈਂਦੀ ਹਾਂ।
ਤੂੰ ਮੰਮੀ ਨੂੰ ਕੀ ਕਰਨਾ? ਮੈਂ ਤੇਰੇ ਲੱਤਾਂ ਤੋੜ ਦੇਣੀਆਂ, ਬਾਹਰ ਗਈ ਕਮਰੇ ਚੋਂ। ਮੈਂ ਤੇਰੇ ਘਰੋਂ ਵੜਦਾ।
ਮੈਂ ਕੀ ਕੀਤਾ ਦੱਸੋ ਨਾ ਮੈਨੂੰ, ਏਦਾਂ ਕਿਉਂ ਕਰਦੇ ਪਏ ਹੋ?
ਚੱਲ ਇੱਥੇ ਲੰਮੇ ਪੈ। ਇਦਾਂ ਨੂੰ ਸਵਾਉਣੀ ਹੋਣੀ ਹੈ ਨਾ, ਇਦਾਂ ਹੀ ਸੋ। ਤੇ ਉਹਨੂੰ ਤਾਂ ਕੰਬਲ ਮਿਲਦਾ ਹੁੰਦਾ ਸੀ ਨਾ, ਤੂੰ ਇਦਾਂ ਸੋਣਾ। ਚੱਲ ਸੋ ਇੱਥੇ।
ਮੇਰੀ ਗੱਲ ਸੁਣੋ।
ਮੈਂ ਤੇਰੀ ਮੈਂ ਛੇਤੀ ਕਰ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੈਂ ਕੁਛ ਇਹੋ ਜਿਹਾ ਨਹੀਂ ਕੀਤਾ।
ਇੱਥੇ ਲੰਮੇ ਪਿਆ, ਚੱਲ। ਮੈਂ ਤੇਰੀਆਂ ਸਾਰੀਆਂ ਕਰਤੂਤਾਂ ਸਾਰੇ ਪਿੰਡ ਚੋਂ ਸੁਣ ਕੇ ਆਇਆ ਵਾਂ। ਤੂੰ ਉਹ ਮੁੰਡੇ ਨਾਲ ਕੀ ਸਲੂਕ ਕਰਦੀ ਰਹੀ ਆ, ਕੀ ਉਹਦੀ ਤੂੰ ਬੇਕਦਰੀ ਕਰਦੀ ਰਹੀ ਆ। ਉਹ ਹਾਲ ਹੁਣ ਤੇਰਾ ਹੋਣਾ ਹੀ। ਇਹ ਨਾ ਸੋਚੀ ਜਿਹੜੇ ਤੂੰ ਆਹ ਡਰਾਮੇ ਮੇਰੇ ਨਾਲ ਕਰਦੀ ਨਾ ਰੋਣ ਵਾਲੇ, ਇਹ ਮੇਰੇ ਨਾਲ ਡਰਾਮੇ ਨਾ ਕਰੀ। ਚੱਲ ਪੈ ਲੰਮੇ ਇੱਥੇ ਪੈ। ਉਹਨੂੰ ਤਾਂ ਕੰਬਲ ਦਿੰਨੀ ਹੁੰਦੀ ਨਾ, ਇੱਥੇ ਏਦਾਂ ਹੀ ਪੈ ਜ਼ਮੀਨ ਤੇ। ਚੱਲ ਛੇਤੀ ਕਰ।
ਠੰਡ ਦੇ ਵਿੱਚ ਜਦੋਂ ਪਏਂਗੀ ਨਾ, ਤੈਨੂੰ ਅਕਲ ਆ ਜਾਊਗਾ। ਮੇਰੀ ਗੱਲ ਸੁਣ ਲੈ ਨਾਲ ਇੱਕ ਹੋਰ, ਭੈਣ ਚੋਦ ਮੇਰੀ ਕਿਸੇ ਚੀਜ਼ ਨੂੰ ਹੱਥ ਨਾ ਲਾਵੀਂ ਅੱਜ ਤੋਂ ਬਾਅਦ, ਨਾ ਮੇਰੇ ਬੈੱਡ ਨੂੰ, ਨਾ ਕਿਸੇ ਚੀਜ਼ ਨੂੰ। ਅੱਜ ਇਸ ਕਮਰੇ 'ਚ ਸੋ ਜਾ, ਕੱਲ ਤੋਂ ਤੇਰੀ ਔਕਾਤ ਨਹੀਂ ਹੈਗੀ ਮੇਰੇ ਕਮਰੇ 'ਚ ਵੀ ਵੜ ਤੇ ਬਾਹਰ ਹੀ ਸੋਏਂਗੀ ਅੱਜ ਤੋਂ ਬਾਅਦ ਤੂੰ। ਲੱਗੀ ਸਮਝ? ਚੱਲ ਲੰਮੇ ਪੈ ਇੱਥੇ। ਮੇਰੇ ਯਾਰ ਦੀ ਜ਼ਿੰਦਗੀ ਖਰਾਬ ਕਰਕੇ ਆ ਡਰਾਮੇ ਨਾ ਕਰ ਮੇਰੇ ਨਾਲ। ਤੇਰੇ ਨਾਲ ਜਿਹੜਾ ਸੂਲ ਹੈ ਨਾ, ਜੋ ਤੂੰ ਕੀਤਾ ਸੀ ਨਾ ਅਗਲੇ ਪਾਸੇ, ਰੱਬ ਨੇ ਤੇਰੇ ਅੱਗੇ ਉਹ ਚੀਜ਼ਾਂ ਲੈ ਕੇ ਆਇਆ। ਉਹ ਬੰਦਾ ਗਊ ਹੀ ਗਊ, ਮੈਂ ਨਹੀਂ ਏਦਾਂ ਦਾ ਹੈਗਾ। ਤੈਨੂੰ ਮੈਂ ਦੱਸੂਗਾ ਤੇਰੀ ਔਕਾਤ ਕਿੱਥੇ ਆ ਤੇ ਕਿੱਥੇ ਨਹੀਂ ਆ। ਲੱਗੀ ਸਮਝ? ਮੇਰੇ ਘਰ ਰੋਣ ਦੇ ਚਿਰਕਰ ਨਾ ਕਰ। ਇਹ ਜਿਹੜੇ ਡਰਾਮੇ ਨਾ ਰੋਣ ਪਿੱਟਣ ਦੇ ਬੰਦ ਕਰ ਲਾ। ਜੇ ਮੰਮੀ ਨੂੰ ਬਾਹਰ ਆਵਾਜ਼ ਚੱਲ ਗਈ ਨਾ, ਤੇ ਮੈਂ ਚੁੱਕ ਕੇ ਕਮਰੇ ਚੋਂ ਬਾਹਰ ਮਾਰਨਾ ਈ। ਚੁੱਪ ਕਰ ਇੱਥੇ, ਚੁੱਪ ਕਰਕੇ ਨਾ ਆਰਾਮ ਨਾਲ ਸੋਣਾ, ਸੋਹਣੀ ਤੇ ਘਰੋਂ ਬਾਹਰ ਚੱਲ।
ਪਤਾ ਨਹੀਂ ਕਿੱਦਾਂ ਦਾ ਪੀਜ਼ਾ ਖਵਾਇਆ, ਜਮਾ ਸਵਾਦ ਨਹੀਂ ਸੀਗਾ।
ਅੰਜੂ, ਇਹ ਕੀ ਕਰਨ ਦੀ ਆ ਯਾਰ? ਭਾਬੀ ਆਣ ਦਰਵਾਜ਼ੇ ਤੇ ਬੰਦ ਕਰ ਲੈਂਦੀ।
ਤੁਸੀਂ ਤਾਂ ਏਦਾਂ ਪੁੱਛਣ ਦੇ ਜਿਵੇਂ ਤੁਹਾਨੂੰ ਪਤਾ ਹੀ ਨਹੀਂਗਾ।
ਉਹ ਯਾਰ, ਉਹਨਾਂ ਨੂੰ ਹੁਣੇ ਪਤਾ ਲੱਗ ਕੇ ਤਮਾਸ਼ਾ ਖੜਾ ਹੋ ਜਾਊਗਾ ਯਾਰ, ਕੀ ਕਰਨ ਦੀ ਆ?
ਕਿਸ ਗੱਲ ਦਾ ਤਮਾਸ਼ਾ? ਸਾਡਾ ਕਮਰਾ ਹੈ, ਅਸੀਂ ਜਿਵੇਂ ਮਰਜ਼ੀ ਜੋ ਮਰਜ਼ੀ ਇੱਥੇ ਕਰੀਏ, ਕਿਸੇ ਨੂੰ ਕੀ ਮਤਲਬ ਹੈਗਾ ਇਹਦੇ ਵਿੱਚ?
ਯਾਰ ਅੰਜੂ, ਮੈਨੂੰ ਇੱਕ ਗੱਲ ਦੱਸ ਯਾਰ, ਕਮੀ ਕੀ ਮੇਰੇ 'ਚ? ਕੀ ਗੱਲ, ਤੈਨੂੰ ਮੈਂ ਖੁਸ਼ ਨਹੀਂ ਰੱਖਦਾ? ਤੇਰੀ ਰੀਝਾਂ ਨਹੀਂ ਪੂਰੀਆਂ ਕਰਦਾ?
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਮੇਰੇ ਨਾਲ ਇਹੋ ਜਿਹੀ ਕੋਈ ਗੱਲ ਨਾ ਕਰਨਾ ਜਿੱਥੋਂ ਫਿਰ ਮੇਰਾ ਮਨ ਖੱਟਾ ਹੋਵੇ। ਜੋ ਜਿਵੇਂ ਚੱਲਦਾ ਨਾ ਉਹਨੂੰ ਚੱਲਣ ਦਿਓ। ਜੇ ਤੁਹਾਨੂੰ ਬਹੁਤੀ ਤਕਲੀਫ ਹੈ ਨਾ ਤੇ ਮੈਨੂੰ ਤਲਾਕ ਦੇ ਦਿਓ।
ਯਾਰ, ਕਿੱਦਾਂ ਦੀ ਗੱਲਾਂ ਕਰਦੀ ਤਲਾਕ ਦੇ? ਦੱਸ, ਤਲਾਕ ਵਾਸਤੇ ਤੈਨੂੰ ਵਿਆਹ ਕੇ ਲਿਆਂਦਾ ਵਾ?
ਮੇਰਾ ਨਹੀਂ ਇੱਥੇ ਜੀ ਲੱਗਦਾ, ਮੇਰਾ ਨਹੀਂ ਮਨ ਟਿਕਦਾ, ਮੈਂ ਪਿੰਡ ਥਾਂ ਨਹੀਂ ਰਹਿ ਸਕਦੀ। ਮੇਰਾ ਦਮ ਘੁੱਟਦਾ ਹਰ ਪਲ। ਪਿੰਡ ਦੀ ਚੱਤੇ ਪੈਰ ਖੁੱਲੀ ਜਗ੍ਹਾ ਤੋਂ ਧੁੱਪ ਪੈਂਦੀ ਰਹਿੰਦੀ ਹੈ। ਮੇਰਾ ਰੰਗ ਵੇਖੋ ਕਿੱਦਾਂ ਦਾ ਹੋ ਗਿਆ। ਨਾ ਕਿਤੇ ਇੱਥੇ ਆਣਾ ਜਾਣਾ, ਕੋਈ ਘੁੰਮਣਾ ਨਹੀਂ ਫਿਰਨਾ ਨਹੀਂ। ਮੈਨੂੰ ਤਾਂ ਸ਼ਾਪਿੰਗ ਕਰਨ ਦਾ ਵੀ ਨਹੀਂ ਮਜ਼ਾ ਆਉਂਦਾ। ਇਹ ਕੀ ਹੈ? ਇਹ ਸੂਟ ਹੈ? ਇਹਨੂੰ ਤੁਸੀਂ ਸੂਟ ਕਹਿੰਦੇ ਹੋ? ਮੈਂ ਤਾਂ ਤੇ ਸੂਟ ਨਹੀਂ ਪਾਉਂਦੀ। ਮੈਂ ਤਾਂ ਘਰ ਦਿਨ ਵਾਲੇ ਨਾਈਟ ਸੂਟ ਪਾਉਂਦੀ, ਵਧੀਆ ਵਾਲੇ ਜੀਨ ਟੌਪ ਪਾਉਂਦੀ ਆ। ਜਦੋਂ ਦਾ ਵਿਆਹ ਹੋਇਆ ਮੈਂ ਇੱਕ ਵਾਰੀ ਵੀ ਜੀਨ ਟੌਪ ਪਾ ਕੇ ਨਹੀਂ ਵੇਖਿਆ। ਚਲੋ ਛੱਡੋ, ਸੂਟ ਤਾਂ ਢੰਗ ਦਾ ਲਿਆ ਕੇ ਦਿਓ, ਸੋਹਣਾ ਜਿਹਾ ਹੋਵੇ, ਕਿਤੇ ਕੋਈ ਲਟਕਣ ਲੱਗੇ ਹੋਣ, ਕਿਤੇ ਪਤਾ ਲੱਗੇ ਪਾਇਆ ਹੋਵੇ। ਇਹ ਸੂਟ ਹੈ? ਇਹਨੂੰ ਸੂਟ ਕਹਿੰਦੇ ਤੁਸੀਂ? ਮੇਰੀ ਕੋਈ ਚੁਆਇਸ ਨਹੀਂ ਹੈਗੀ ਇੱਥੇ।
ਚੱਲ ਤੂੰ ਜਿੱਦਾਂ ਦੇ ਕਹੇਂਗੀ ਮੈਂ ਉਦਾਂ ਦਾ ਸੂਟ ਲਿਆ ਦਾਂਗਾ। ਉਹ ਯਾਰ, ਇਦਾਂ ਨਾ ਕਰਿਆ ਕਰ। ਨਾਲ ਤੈਨੂੰ ਮੈਂ ਵਿਆਹ ਤੋਂ ਪਹਿਲਾਂ ਹੀ ਕਿਹਾ ਸੀ ਕਿ ਆਪਾਂ ਪਿੰਡ 'ਚ ਕਿੱਦਾਂ ਰਹਿੰਦੇ ਆ, ਤੈਨੂੰ ਤਾਂ ਸਾਰੀ ਮੈਂ ਗੱਲ ਦੱਸੀ ਸੀ ਨਾ। ਤੂੰ ਹਾਂ ਕੀਤੀ, ਫੇਰ ਵੀ ਆਪਾਂ ਵਿਆਹ ਕਰਾਇਆ ਵਾ।
ਮੈਂ ਆਪਣੇ ਮਾਂ-ਬਾਪ ਦੇ ਕਹਿ ਕੇ ਨਾ ਹਾਂ ਕਰ ਬੈਠੀ, ਕਿਉਂਕਿ ਮੇਰਾ ਉਹਨਾਂ ਅੱਗੇ ਜ਼ੋਰ ਨਹੀਂ ਚੱਲਿਆ। ਪਰ ਤੁਸੀਂ ਵੇਖਿਆ ਨਾ, ਮੈਂ ਇੱਕ ਵਾਰੀ ਵੀ ਤੁਹਾਡੀ ਨਜ਼ਰ ਨਾਲ ਨਜ਼ਰ ਮਿਲਾ ਕੇ ਕੋਈ ਹਾਮੀ ਭਰੀ? ਉਹਨਾਂ ਨੇ ਦੋ ਵਾਰੀ ਪੁੱਛਿਆ, ਪਸੰਦ ਹੈ? ਮੈਂ ਚੁੱਪ ਸਾਂ। ਬਸ ਮੇਰੀ ਚੁੱਪ ਨੂੰ ਹਾਂ ਚ ਲੈ ਲਿਆ। ਰਹਿਣ ਦਿਓ, ਕੋਈ ਫਾਇਦਾ ਨਹੀਂ।
ਨਾ ਜੀ, ਤੂੰ ਮੈਨੂੰ ਪਹਿਲਾਂ ਤਾਂ ਕਹਿ ਸਕਦੀ ਸੀ ਨਹੀਂ? ਪਹਿਲਾਂ ਹੀ ਕਹਿ ਦਿੰਦੀ ਮੈਨੂੰ ਕਿ ਆਪਾਂ ਮੈਂ ਨਾ ਕਰ ਦਿੰਦਾ।
ਮੈਂ ਮੁੱਕਦੀ ਗੱਲ ਮੁਕਾ ਦਿੱਤੀ ਤੁਹਾਡੇ ਅੱਗੇ। ਤੁਹਾਡਾ ਬਿਸਤਰਾ ਲੱਗਾ ਹੋਇਆ ਜੇ, ਮੈਂ ਪੈਣ ਲੱਗੀ।
ਨਹੀਂ, ਤੂੰ ਉੱਪਰ ਪੈ, ਮੈਂ ਇੱਥੇ ਪੈ ਜਾਵਾਂਗਾ, ਤੂੰ ਉੱਪਰ ਪੈ ਜਾ। ਨਾ, ਇੱਕ ਗੱਲ ਸੁਣ।
ਬੱਤੀ ਬੰਦ ਕਰ ਦੇਣਾ।
ਠੀਕ।
ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਵਿਆਹ ਕਰਾ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕੀਤਾ ਕਿ ਬਰਬਾਦ ਕੀਤਾ ਵਾ। ਮੈਂ ਬੜੀ ਕੋਸ਼ਿਸ਼ ਕਰਦਾ ਇਹਨੂੰ ਖੁਸ਼ ਰੱਖਣ ਦੀ, ਪਰ ਇਹ ਨਾ ਮੇਰੇ ਪਿਆਰ ਦੀ ਬੇਕਦਰੀ ਕਰਦੀ ਹੈ। ਯਾਰ, ਕਿੰਨਾ ਚਿਰ ਮੈਂ ਸਭ ਤੋਂ ਲੁਕਾ ਕੇ ਰੱਖਾਂਗਾ ਯਾਰ? ਅੱਜ ਤੇ ਇਹਨੇ ਤਲਾਕ ਵੀ ਮੰਗ ਲਿਆ ਯਾਰ। ਪਤਾ ਨਹੀਂ ਕਿੱਦਾਂ ਦੀ ਜ਼ਿੰਦਗੀ ਚਾਹੁੰਦੀ ਹੈ, ਕਿੱਦਾਂ ਖੁਸ਼ ਹੋਵੇਗੀ। ਮੈਂ ਇਹਨੂੰ ਇੰਨਾ ਪਿਆਰ ਕਰਦਾ, ਇਹ ਫਿਰ ਇੱਕੋ ਗੱਲ, ਜਾਂ ਤਲਾਕ ਦੇ ਦੇ ਜਾਂ ਛੱਡ ਦੇ।
ਦਰਵਾਜ਼ਾ ਖੁੱਲਾ, ਮੈਨੂੰ ਲੱਗਦਾ ਅੰਜੂ ਉੱਠ ਗਈ ਆ। ਵੇਖਾਂ ਭਲਾ। ਹਾਂ, ਇਹ ਕੀ, ਦੋ ਬਿਸਤਰੇ? ਅੰਜੂ ਕਿੱਥੇ ਗਈ? ਮੈਨੂੰ ਲੱਗਦਾ ਉੱਠ ਗਈ, ਨਹਾਉਣ ਗਈ ਹੋਣੀ ਆ। ਇਹ ਕੀ, ਨਵਾਂ ਨਵਾਂ ਇਹਨਾਂ ਦਾ ਵਿਆਹ ਹੋਇਆ ਵਾ ਤੇ ਬਿਸਤਰੇ ਦੋ। ਮੈਨੂੰ ਨਾ ਪਹਿਲਾਂ ਹੀ ਸ਼ੱਕ ਪੈਂਦਾ ਸੀ ਕਿ ਇਹ ਨਾ ਆਪਸ 'ਚ ਬਹਿੰਦੇ ਖਲੋਂਦੇ ਨਹੀਂ ਆ, ਕਿਤੇ ਘੁੰਮਣ ਨਹੀਂ ਜਾਂਦੇ, ਕਿਤੇ ਗੱਲਾਂ ਬਾਤਾਂ ਕਰਦੇ, ਹੱਸਦੇ। ਨਵੇਂ ਵਿਆਹੇ ਜੋੜੇ ਕਿਤੇ ਇਸ ਤਰ੍ਹਾਂ ਹੁੰਦੇ ਨੇ? ਮੈਨੂੰ ਲੱਗਦਾ ਹੈ ਨਾ ਆਪਸ 'ਚ ਇਹਨਾਂ ਦੀ ਨਾ ਜਾਂ ਤੇ ਕਿਤੇ ਲੜਾਈ ਝਗੜਾ ਹੋਇਆ। ਕੋਈ ਨਹੀਂ, ਕਰਦੀ ਮੈਂ ਗੱਲ। ਪੁੱਛਿਆ ਵੀ ਸੀ ਮੈਂ ਕਰਨ ਨੂੰ ਕਿ ਅੰਜੂ ਨਾਲ ਕੋਈ ਤੇਰੀ ਲੜਾਈ ਹੋਈ ਆ? ਕਹਿੰਦਾ ਸੀ, ਨਹੀਂ, ਮੇਰੇ ਨਾਲ ਬੜੀ ਖੁਸ਼ ਆ, ਸਭ ਕੁਝ ਠੀਕ ਆ। ਅੰਜੂ ਨਾਲ ਗੱਲ ਕਰਕੇ ਵੇਖਦੀ ਹੁਣ ਇੱਕ ਵਾਰੀ।